ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਇੱਕ ਇੰਗਲਿਸ਼ ਦੇ ਵਿੱਚ ਕਹਾਵਤ ਬੜੀ ਮਸ਼ਹੂਰ ਹੈ, "An apple a day keeps doctor away", ਭਾਵ ਕਿ ਜਿਹੜਾ ਤੁਸੀਂ ਰੋਜ਼ਾਨਾ ਇੱਕ ਸੇਬ ਖਾਂਦੇ ਹੋ ਤਾਂ ਉਹ ਤੁਹਾਨੂੰ ਡਾਕਟਰ ਤੋਂ ਦੂਰ ਰੱਖਦਾ, ਭਾਵ ਤੁਹਾਨੂੰ ਬਿਮਾਰੀਆਂ ਨਹੀਂ ਲੱਗਦੀਆਂ। ਇਹ ਕਿਸ ਹੱਦ ਤੱਕ ਸਹੀ ਹੈ, ਇਸ ਬਾਰੇ ਜ਼ਿਆਦਾ ਡੂੰਘਾਈ ਦੇ ਨਾਲ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਇੱਕ ਸਰਵੇ ਆਇਆ, ਇੱਕ ਰਿਜ਼ਲਟ ਸਾਹਮਣੇ ਆਇਆ ਕਿ ਜਿਹੜਾ ਅਮਰੂਦ ਹੈ ਉਹ ਸੇਬ ਨਾਲੋਂ ਕਈ ਗੁਣਾ ਜ਼ਿਆਦਾ ਗੁਣਕਾਰੀ ਹੈ, ਉਹਦੇ ਵਿੱਚ ਕਈ ਗੁਣਾ ਜ਼ਿਆਦਾ ਪੌਸ਼ਟਿਕ ਤੱਤ ਨੇ। ਜਿਸ ਤਰ੍ਹਾਂ ਕਿ ਮੈਂ ਤੁਹਾਡੇ ਸਾਹਮਣੇ ਇੱਕ ਚਾਰਟ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਹੀ ਤੁਸੀਂ ਆਇਡੈਂਟੀਫਾਈ ਕਰ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਕਿ ਸੇਬ ਨਾਲੋਂ ਕਿੰਨੇ ਜਿਹੜੇ ਪੌਸ਼ਟਿਕ ਤੱਤ ਨੇ ਉਹ ਅਮਰੂਦ ਦੇ ਵਿੱਚ ਜ਼ਿਆਦਾ। ਪਰ ਅਕਸਰ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਸੇਬ ਜਿਹੜਾ ਹੈਗਾ ਉਹ 200-250 ਰੁਪਏ ਕਿੱਲੋ ਮਿਲਦਾ, ਪਰ ਜਦ ਕਿ ਅਮਰੂਦ ਜੇਕਰ ਰੁੱਤ ਦੀ ਗੱਲ ਕਰੀਏ ਤਾਂ 20-30 ਰੁਪਏ ਤੱਕ, 40-50 ਰੁਪਏ ਤੱਕ ਵੀ ਮਿਲ ਜਾਂਦਾ। ਤਾਂ ਪਰ ਉਹਦੇ ਗੁਣ ਬਹੁਤ ਜ਼ਿਆਦਾ ਨੇ। ਆਪਾਂ ਸ਼ਾਇਦ ਸੋਚਦੇ ਹੁੰਦੇ ਵੀ ਜੇ ਇਹ ਚੀਜ਼ ਮਹਿੰਗੀ ਹੈ ਤਾਂ ਉਹ ਜ਼ਿਆਦਾ ਗੁਣਕਾਰੀ ਹੋਊਗੀ। ਉਹ ਹਰ ਇੱਕ ਚੀਜ਼ 'ਤੇ ਲਾਗੂ ਨਹੀਂ ਹੁੰਦਾ। ਕਈ ਚੀਜ਼ਾਂ ਸਸਤੀਆਂ ਹੋਣ ਦੇ ਬਾਵਜੂਦ ਵੀ ਗੁਣਕਾਰੀ ਬਹੁਤ ਹੁੰਦੀਆਂ। ਜਿਸ ਤਰ੍ਹਾਂ ਤੁਹਾਡੇ ਕੋਲ ਸਾਹਮਣੇ ਅੱਜ ਦੀ ਵੀਡੀਓ ਲੈ ਕੇ ਆਇਆ, ਅਮਰੂਦ ਅਤੇ ਸੇਬ ਦੇ ਵਿੱਚ ਡਿਫਰੈਂਸ ਕੀ ਹੈ, ਕਿੰਨੇ ਪੌਸ਼ਟਿਕ ਤੱਤ ਹੈ, ਕਿੰਨਾ ਕੁ ਫਰਕ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਹਰ ਦਿਨ ਕੁਝ ਨਵਾਂ ਸਿੱਖਣ ਲਈ ਚੈਨਲ ਸਬਸਕ੍ਰਾਈਬ ਕਰ ਲਿਓ। ਖਾਸ ਕਰਕੇ ਜਿਹੜਾ ਅਮਰੂਦ ਹੈ, ਡਾਕਟਰ ਨੇ ਉਹ ਰੈਕਮੈਂਡ ਕਰਦੇ ਆ, ਭਾਵ ਉਹਨਾਂ ਨੂੰ ਸਲਾਹ ਦਿੰਦੇ ਆ ਗਰਭਵਤੀ ਔਰਤਾਂ ਨੂੰ, ਪ੍ਰੈਗਨੈਂਟ ਔਰਤਾਂ ਨੂੰ ਕਿ ਤੁਸੀਂ ਅਮਰੂਦ ਸਭ ਤੋਂ ਜ਼ਿਆਦਾ ਖਾਣਾ। ਕਾਰਨ ਇਹ ਹੁੰਦਾ ਕਿਉਂਕਿ ਅਮਰੂਦ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ ਅਤੇ ਲੇਡੀਜ਼ ਨੂੰ, ਜਿਹੜੀ ਪ੍ਰੈਗਨੈਂਟ ਔਰਤ ਹੈ, ਉਹਨੂੰ ਆਇਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਇੱਕ ਤਾਂ ਉਹਦਾ ਆਪਣਾ ਬਲੱਡ ਨਾ ਘਟੇ ਅਤੇ ਦੂਸਰਾ ਬੱਚੇ ਵਾਸਤੇ ਵੀ ਉਹ ਬਹੁਤ ਗੁਣਕਾਰੀ ਹੁੰਦਾ। ਤਾਂ ਕੀ ਇਹਦੇ 'ਚ ਫਰਕ ਹੈ, ਆਪਾਂ ਅੱਜ ਕਰਦੇ ਹਾਂ। ਪ੍ਰਤੀ 100 ਗ੍ਰਾਮ ਦੇ ਹਿਸਾਬ ਨਾਲ ਅਮਰੂਦ ਅਤੇ ਸੇਬ ਦੇ ਵਿੱਚ ਫਰਕ ਦੱਸਿਆ ਗਿਆ ਜੀ। ਫਾਈਬਰ ਜੇਕਰ ਆਪਾਂ ਗੱਲ ਕਰੀਏ ਤਾਂ 5.40 ਗ੍ਰਾਮ ਅਮਰੂਦ ਦੇ ਵਿੱਚ ਹੁੰਦਾ, ਜਦਕਿ ਸੇਬ ਦੇ ਵਿੱਚ ਸਿਰਫ 2.40 ਗ੍ਰਾਮ ਹੈ। ਪ੍ਰੋਟੀਨ ਜੇਕਰ ਗੱਲ ਕਰੀਏ ਤਾਂ 2.60 ਗ੍ਰਾਮ ਅਤੇ ਸੇਬ ਦੇ ਵਿੱਚ ਸਿਰਫ 0.30 ਗ੍ਰਾਮ ਹੈ। ਇਸ ਤਰ੍ਹਾਂ ਵਿਟਾਮਿਨ ਏ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ 624 ਗ੍ਰਾਮ ਅਤੇ ਜਦਕਿ ਸੇਬ ਦੇ ਵਿੱਚ ਸਿਰਫ 54 ਗ੍ਰਾਮ ਹੈ। ਇਸ ਤਰ੍ਹਾਂ ਵਿਟਾਮਿਨ ਸੀ ਦੀ ਗੱਲ ਕਰੀਏ ਤਾਂ 228 ਗ੍ਰਾਮ, ਜਦਕਿ ਸੇਬ ਦੇ ਵਿੱਚ ਸਿਰਫ 4.60 ਗ੍ਰਾਮ ਹੈ। ਇਸ ਤਰ੍ਹਾਂ ਵਿਟਾਮਿਨ ਈ ਹੈ 0.73 ਅਤੇ ਸੇਬ ਦੇ ਵਿੱਚ ਸਿਰਫ 0.18। ਇਸ ਤਰ੍ਹਾਂ ਜੇਕਰ ਮਿਠਾਸ ਦੀ ਗੱਲ ਕਰੀਏ, ਇੱਥੇ ਥੋੜ੍ਹਾ ਬਹੁਤ ਜਿਹੜਾ ਫਰਕ ਉਹ ਹੈਗਾ, ਸੇਬ ਮਿੱਠਾ ਹੋਣ ਕਰਕੇ ਸਿਰਫ ਇੱਥੇ ਹੈ ਕਿ ਜਿਹੜਾ ਮਿਠਾਸ ਹੈ ਉਹ 8.90 ਹੈ, ਜਦਕਿ ਸੇਬ ਦਾ 10 ਹੈ। ਇਸ ਤਰ੍ਹਾਂ ਕੈਲਸ਼ੀਅਮ ਦੀ ਜੇਕਰ ਗੱਲ ਕਰੀਏ, ਕੈਲਸ਼ੀਅਮ ਅਮਰੂਦ ਦੇ ਵਿੱਚ 18% ਹੈ ਜੀ, ਜਦਕਿ ਸੇਬ ਦੇ ਵਿੱਚ ਸਿਰਫ 6% ਹੈ। ਇਸ ਤਰ੍ਹਾਂ ਹੀ ਫਾਸਫੋਰਸ ਦੀ ਗੱਲ ਕਰੀਏ ਤਾਂ ਅਮਰੂਦ ਦੇ ਵਿੱਚ 40% ਹੈ ਅਤੇ ਸੇਬ ਦੇ ਵਿੱਚ ਸਿਰਫ 11% ਹੈ। ਅਤੇ ਜੇਕਰ ਲਾਸਟ ਗੱਲ ਕਰੀਏ ਆਪਾਂ ਪੋਟਾਸ਼ੀਅਮ ਦੀ, ਤਾਂ ਅਮਰੂਦ ਦੇ ਵਿੱਚ 417 ਗ੍ਰਾਮ ਜਿਹੜਾ ਉਹ ਪੋਟਾਸ਼ੀਅਮ ਹੈ ਅਤੇ ਜਦ ਕਿ ਸੇਬ ਦੇ ਵਿੱਚ ਸਿਰਫ 107 ਗ੍ਰਾਮ ਹੈ। ਤਾਂ ਇਹ ਤੁਸੀਂ ਹੁਣ ਖੁਦ ਆਪਦੀਆਂ ਅੱਖਾਂ ਦੇ ਨਾਲ ਹੀ ਦੇਖ ਸਕਦੇ ਹੋ ਕਿ ਅਮਰੂਦ ਸੇਬ ਨਾਲੋਂ ਕਿੰਨਾ ਗੁਣਕਾਰੀ ਹੈ। ਅਤੇ ਨਾਲੇ ਦੂਸਰੀ ਗੱਲ, ਇਹਨੂੰ ਗਰੀਬਾਂ ਦਾ ਜੇਕਰ ਆਪਾਂ ਸੇਬ ਵੀ ਕਹਿ ਦਈਏ ਤਾਂ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਜ਼ਿਆਦਾ ਮਹਿੰਗਾ ਆਪਾਂ ਸੇਬ ਨਹੀਂ ਖਰੀਦ ਸਕਦੇ। ਤਾਂ ਇਹ ਭਰਮ ਭੁਲੇਖੇ 'ਚ ਨਾ ਰਹੋ ਕਿ ਸ਼ਾਇਦ ਅਸੀਂ ਸੇਬ ਨਹੀਂ ਖਾ ਸਕੇ ਤਾਂ ਅਸੀਂ ਆਪਣੇ ਗੁਣ ਜਿਹੜੇ ਉਹ ਪੂਰੇ ਨਹੀਂ ਕਰ ਸਕਦੇ, ਪੌਸ਼ਟਿਕ ਤੱਤ। ਤੁਸੀਂ ਅਮਰੂਦ ਖਾ ਕੇ ਵੀ ਜਿਹੜੇ ਆਪਣੀ ਸਿਹਤ ਨੂੰ ਉਸੇ ਤਰ੍ਹਾਂ ਹੀ ਬਣਾ ਸਕਦੇ ਹੋ, ਖਾਸ ਕਰ ਗਰਭਵਤੀ ਔਰਤਾਂ ਵਾਸਤੇ ਅਤੇ ਜਾਂ ਜਿਨ੍ਹਾਂ ਨੂੰ ਖੰਘ ਖਾਂਸੀ ਹੁੰਦੀ ਹੈ ਉਹਨਾਂ ਵਾਸਤੇ ਵੀ, ਜਾਂ ਜਿਨ੍ਹਾਂ ਦੀ ਪਾਚਨ ਕਿਰਿਆ ਕਮਜ਼ੋਰ ਹੈ, ਉਹ ਅਮਰੂਦ ਜ਼ਰੂਰ ਖਾਇਆ ਕਰੋ। ਠੀਕ ਹੈ ਜੀ, ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।